ਹਾਂਜੀ, ਆਪਾਂ ਜੀ ਇਹ ਬਨਾਨੇ ਦਾ ਜਿਹੜਾ ਹਲਵਾ ਬਣਾਇਆ, ਬਹੁਤ ਹੀ ਜ਼ਿਆਦਾ ਵਧੀਆ ਬਣਿਆ ਆ। ਤੁਹਾਨੂੰ ਪਤਾ ਹੀ ਬਨਾਨੇ ਦੇ ਵਿੱਚ ਬਹੁਤ ਹੀ ਜ਼ਿਆਦਾ ਪੋਟਾਸ਼ੀਅਮ ਹੁੰਦੀ ਆ। ਜਦੋਂ ਵੀ ਆਪਣੇ ਕੋਲ ਜ਼ਿਆਦਾ ਐਕਸਟਰਾ ਕੇਲੇ ਹੁੰਦੇ ਤੇ ਆਪਾਂ ਨੂੰ ਇਸ ਤਰ੍ਹਾਂ ਹਲਵਾ ਬਣਾ ਸਕਦੇ ਹੈਗੇ ਆ। ਮੈਂ ਤੁਹਾਨੂੰ ਜੀ ਚਮਚੇ ਦੇ ਨਾਲ ਥੋੜ੍ਹਾ ਜਿਹਾ ਦਿਖਾਨੀ ਵੀ ਹੈਗੀ ਆ, ਬਹੁਤ ਜ਼ਿਆਦਾ ਸੌਫਟ ਹੈਗਾ ਆ। ਇਸ ਤਰ੍ਹਾਂ ਜੀ ਆਪਣਾ ਇਹ ਬਣਿਆ ਹੈਗਾ ਆ ਤੇ ਇਹਨੂੰ ਆਪਾਂ ਬਹੁਤ ਇੰਜੋਏ ਕਰ ਸਕਦੇ, ਬਹੁਤ ਵਧੀਆ ਟੇਸਟ ਹੁੰਦਾ ਹੈਗਾ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਹਾਂਜੀ, ਆਪਾਂ ਜੀ ਅੱਜ ਬਣਾਉਣ ਲੱਗੇ ਆ ਬਨਾਨੇ ਦਾ ਹਲਵਾ। ਜਿਸ ਤਰ੍ਹਾਂ ਆਪਾਂ ਬਨਾਨੇ ਜ਼ਿਆਦਾ ਲੈ ਆਉਂਦੇ ਹਾਂ ਕਿ ਆਪਣੇ ਕੋਲ ਪੱਕ ਜਾਂਦੇ ਹੈਗੇ ਆ ਬਨਾਨੇ, ਕਈ ਵਾਰੀ ਜ਼ਿਆਦਾ ਆਪਾਂ ਫਿਨਿਸ਼ ਨਹੀਂ ਕਰਦੇ ਹੈਗੇ, ਫਿਰ ਉਹ ਥੋੜ੍ਹੇ ਇੱਦਾਂ ਦੇ ਹੋ ਜਾਂਦੇ, ਕਾਲੇ ਜਿਹੇ, ਉਹਨੇ ਸਕਿਨ ਹੋ ਜਾਂਦੀ। ਇਹਨਾਂ ਨੂੰ ਆਪਾਂ ਜੀ ਹਲਵਾ ਬਣਾ ਕੇ ਯੂਜ਼ ਕਰ ਸਕਦੇ ਹਾਂ, ਕਿਉਂਕਿ ਵਿੱਚੋਂ ਇਹ ਬਹੁਤ ਹੀ ਵਧੀਆ ਪੱਕੇ ਹੁੰਦੇ ਹੈਗੇ। ਆਪਣੇ ਕੋਲ ਜੀ ਇਹ 6 ਬਨਾਨੇ ਹੈਗੇ ਆ, ਇਹਦਾ ਜੀ ਆਪਾਂ ਬਣਾਵਾਂਗੇ ਹਲਵਾ। ਅੱਧੀ ਕੌਲੀ ਆਪਾਂ ਇਹਦੇ ਵਿੱਚ ਘਿਓ ਦੀ ਥੋੜ੍ਹੀ ਥੋੜ੍ਹੀ ਕਰਕੇ ਯੂਜ਼ ਕਰਾਂਗੇ ਤੇ ਅੱਧੀ ਕੌਲੀ ਆਪਾਂ ਇਹਦੇ ਵਿੱਚ ਸ਼ੂਗਰ ਦੀ ਪਾਵਾਂਗੇ। ਥੋੜ੍ਹੇ ਜਿਹੇ ਆਪਾਂ ਇਹਦੇ ਵਿੱਚ ਕਾਜੂ ਪਾਵਾਂਗੇ ਤੇ ਇਲਾਇਚੀ ਪਾਊਡਰ ਪਾਵਾਂਗੇ। ਹਾਂਜੀ, ਆਪਾਂ ਇਹਨਾਂ ਨੂੰ ਕੀ ਕਰਨਾ ਹੈਗਾ, ਪਹਿਲਾਂ ਆਪਾਂ ਸਾਰੇ ਜਿਹੜੇ ਆਪਣੇ ਬਨਾਨੇ ਹੈਗੇ ਇਹਨਾਂ ਨੂੰ ਛਿੱਲ ਕੇ ਫਿਰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲੈਣਾ ਹੈਗਾ। ਹਾਂਜੀ, ਬਨਾਨੇ ਜਿਹੜੇ ਹੈਗੇ ਜੀ ਇਹਨਾਂ ਨੂੰ ਆਪਾਂ ਛਿੱਲ ਲੈਣਾ ਹੈਗਾ ਆ। ਇਹਨਾਂ ਨੂੰ ਛਿੱਲ ਕੇ ਇਸ ਤਰ੍ਹਾਂ ਆਪਾਂ ਇਹਨੂੰ ਗ੍ਰਾਈਂਡ ਹੀ ਕਰਨਾ ਹੈਗਾ ਆ। ਸਾਰੇ ਆਪਾਂ ਇਹ ਜਿਹੜੇ ਪੀਲ ਕਰਕੇ ਤਾਂ ਇਹਦੇ ਵਿੱਚ ਪਾ ਦੇਣੇ ਹੈਗੇ ਆ। ਹਾਂਜੀ, ਬਨਾਨੇ ਜੀ ਆਪਾਂ ਸਾਰੇ ਜਿਹੜੇ ਕੱਟ ਲਏ ਹੈਗੇ, ਬਲੈਂਡਰ 'ਚ ਪਾ ਲਏ ਆ। ਹੁਣ ਆਪਾਂ ਇਹਨਾਂ ਨੂੰ ਬਲਾਈਂਡ ਕਰ ਲੈਣਾ ਹੈਗਾ ਆ। ਆਪਣਾ ਜੀ ਜਿਹੜੇ ਕੇਲੇ ਸੀਗੇ, ਹਾਂਜੀ, ਆਪਾਂ ਉਹਨਾਂ ਦੀ ਪਿਊਰੀ ਬਣਾ ਲਈ ਹੈਗੀ ਆ ਇਸ ਤਰ੍ਹਾਂ ਦੀ। ਹਾਂਜੀ, ਇਦਾਂ ਦੀ ਬਣਨੀ ਚਾਹੀਦੀ ਆ ਇਹ ਵਧੀਆ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮੈਸ਼ ਕਰਨਾ ਹੈਗਾ ਆ। ਹੁਣ ਜੀ ਆਪਾਂ ਕੀ ਕਰਨਾ ਹੈਗਾ, ਫਰਾਈ ਪੈਨ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਘਿਓ ਪਾਵਾਂਗੇ। ਇਹ ਵਾਲਾ ਦੇਸੀ ਘਿਓ ਹੈਗਾ, ਆਪਾਂ 2 ਚਮਚੇ ਲਵਾਂਗੇ। ਹਾਂਜੀ, ਇਹ ਜਿਹੜੀ ਸਾਰੀ ਪਿਊਰੀ ਹੈਗੀ ਆ, ਇਹ ਆਪਾਂ ਉਹਦੇ ਵਿੱਚ ਫਰਾਈ ਪੈਨ ਦੇ ਪਾ ਦੇਵਾਂਗੇ ਹੁਣ। ਜਿਹੜੇ ਵੀ ਆਪਣੇ ਸਾਈਡਾਂ ਤੇ ਲੱਗੇ, ਇਹਨੂੰ ਆਪਾਂ ਲਾਹ ਦੇਣਾ ਹੈਗਾ ਆ। ਹਾਂਜੀ, ਜਿਹੜੀ ਆਪਣੇ ਕੇਲਿਆਂ ਦੀ ਆਪਾਂ ਪਿਊਰੀ ਬਣਾਈ ਹੈਗੀ, ਆਪਾਂ ਫਰਾਈ ਪੈਨ ਦੇ ਵਿੱਚ ਪਾ ਲਈ ਆ 2 ਚਮਚੇ ਘਿਓ ਦੇ ਪਾ ਕੇ। ਹੁਣ ਆਪਾਂ ਇਹਨੂੰ ਮੀਡੀਅਮ ਹੀ ਹੀਟ ਤੇ ਰੱਖਣਾ ਹੈਗਾ ਤੇ ਇਹਨੂੰ ਆਪਾਂ ਜੀ ਹਿਲਾਈ ਜਾਣਾ ਹੈਗਾ ਆ। ਜਦੋਂ ਚੰਗੀ ਤਰ੍ਹਾਂ ਇਹ ਸੰਘਣਾ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਜਿਹੜੀਆਂ ਹੋਰ ਚੀਜ਼ਾਂ, ਸ਼ੂਗਰ ਵਗੈਰਾ, ਉਹ ਚੀਜ਼ਾਂ ਐਡ ਕਰਨੀਆਂ ਹੈਗੀਆਂ ਜੀ। ਬਹੁਤ ਹੀ ਵਧੀਆ ਹਲਵਾ ਬਣਦਾ ਹੈਗਾ। ਤਾਂ ਇਸ ਤਰ੍ਹਾਂ ਕੰਟੀਨਿਊ ਹੁਣ ਆਪਾਂ ਨੂੰ ਜੀ ਇਹਨੂੰ ਹਿਲਾਈ ਜਾਣਾ ਹੈਗਾ ਆ।
ਹਾਂਜੀ, ਆਪਣਾ ਜੀ ਹਲਵਾ ਥੋੜਾ ਜਿਹਾ ਹੁਣ ਅੱਗੇ ਨਾਲੋਂ ਇਹ ਸੰਘਣਾ ਹੋ ਗਿਆ ਆ, ਆਪਣਾ ਕੇਲੇ ਦਾ ਜਿਹੜਾ ਮਿਸ਼ਰਣ ਹੈਗਾ ਆ। ਹੁਣ ਆਪਾਂ ਇਹਦੇ ਵਿੱਚ 2 ਚਮਚੇ ਹੋਰ ਘਿਓ ਦੇ ਐਡ ਕਰਨੇ ਆ, ਕਿਉਂਕਿ ਆਪਾਂ ਥੋੜਾ ਥੋੜਾ ਕਰਕੇ ਇਹਦੇ ਵਿੱਚ ਘਿਓ ਪਾਉਣਾ ਹੈਗਾ ਆ। ਇਹਦੀਆਂ ਆਪਾਂ ਸਾਈਡਾਂ ਤੇ ਹੀ ਪਾਉਣਾ ਹੈਗਾ ਜ਼ਿਆਦਾ, ਕਿਉਂਕਿ ਫਿਰ ਇਹ ਥੱਲੇ ਨਹੀਂ ਲੱਗਦਾ। ਨਾਲੇ ਜੀ ਆਪਾਂ ਜਿਹੜੀ ਟਰੇ ਹੈਗੀ ਆ, ਉਹ ਆਪਾਂ ਗਰੀਸ ਕਰਕੇ ਰੱਖ ਲੈਣੀ ਪਹਿਲਾਂ ਹੀ, ਉਹਦੇ ਵਿੱਚ ਤੁਸੀਂ ਘਿਓ ਲਾ ਲੈਣਾ ਹੈਗਾ ਆ। ਇਹ ਜੀ ਹਲਵਾ ਜਿਹੜਾ ਹੈਗਾ, ਇਹਦਾ ਇਹੀ ਕੰਮ ਹੈਗਾ ਕਿ ਇਹਨੂੰ ਹਿਲਾਉਣਾ ਬਹੁਤ ਪੈਂਦਾ ਹੈਗਾ, ਨਹੀਂ ਤਾਂ ਫਿਰ ਇਹ ਥੱਲੇ ਲੱਗ ਜਾਂਦਾ। ਇਸ ਤਰ੍ਹਾਂ ਆਪਾਂ ਕੰਟੀਨਿਊ ਹੁਣ ਇਹਨੂੰ ਹਿਲਾਈ ਜਾਣਾ ਆ। ਥੋੜਾ ਘਿਓ ਹੋਰ ਆਪਾਂ ਐਡ ਵੀ ਬਾਅਦ ਦੇ ਵਿੱਚ ਕਰਾਂਗੇ। ਆਪਣਾ ਜੀ ਇਹ ਜਿਹੜਾ ਬਨਾਨੇ ਦਾ ਮਿਸ਼ਰਣ ਹੈਗਾ ਆ, ਕਾਫੀ ਹੁਣ ਸੰਘਣਾ ਹੋ ਗਿਆ। 6 ਤੋਂ 7 ਮਿੰਟ ਹੋ ਗਏ ਆਪਾਂ ਨੂੰ ਇਹਨਾਂ ਨੂੰ ਪਕਾਉਂਦਿਆਂ ਨੂੰ। ਇਦਾਂ ਇਹਨੂੰ ਕੰਟੀਨਿਊ ਜੀ ਆਪਾਂ ਹਿਲਾਈ ਜਾਣਾ ਆ ਤੇ ਇਹਦੇ ਵਿੱਚ ਥੋੜਾ ਚਮਚਾ ਚਮਚਾ ਘਿਓ ਦਾ ਪਾਈ ਜਾਣਾ ਹੈ, ਕਿਉਂਕਿ ਸਾਈਡਾਂ ਤੇ ਨਾ ਲੱਗੇ। ਇਹ ਬਹੁਤ ਹੀ ਸ਼ਾਈਨੀ ਤੇ ਗਲੋਸੀ ਹੋਣਾ ਚਾਹੀਦਾ ਆ ਜਦੋਂ ਇਹ ਬਣ ਜਾਂਦਾ ਹੈਗਾ ਆ। ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਸ਼ੂਗਰ ਹੈਗੀ ਆ, ਇਹ ਅੱਧੀ ਕੌਲੀ ਸ਼ੂਗਰ ਦੀ ਹੈਗੀ, ਆਪਾਂ ਵਿੱਚ ਐਡ ਕਰ ਦੇਣੀ ਹੈਗੀ। ਕੋਈ ਚਾਣੀ ਨਹੀਂ ਬਣਾਉਣੀ ਹੈਗੀ, ਇਸ ਤਰ੍ਹਾਂ ਹੀ ਪਾ ਦੇਣੀ ਹੈਗੀ ਆ। ਇਹਨੂੰ ਆਪਾਂ ਹਿਲਾ ਦੇਣਾ, ਹੌਲੀ ਹੌਲੀ ਇਹਨੇ ਮੈਲਟ ਹੋ ਜਾਣਾ ਆ। ਥੋੜਾ ਫਿਰ ਇਹ ਲਿਕੁਇਡ ਹੋ ਜਾਂਦਾ ਆ ਜਦੋਂ ਜਿੱਦਾਂ ਸ਼ੂਗਰ ਮੈਲਟ ਹੁੰਦੀ ਆ। ਹਜੇ ਆਪਾਂ ਇਹਨੂੰ 2 ਤੋਂ 4 ਮਿੰਟ ਇਦਾਂ ਕੰਟੀਨਿਊ ਪਕਾਈ ਜਾਣਾ ਹੈਗਾ। ਆਪਣੇ ਕੋਲ ਜੀ ਇਹ ਇਲਾਇਚੀ ਪਾਊਡਰ ਹੈਗਾ, ਕਾਰਡੀਅਮ ਪਾਊਡਰ, ਥੋੜਾ ਜਿਹਾ ਆਪਾਂ ਇਹ ਪਾ ਦੇਣਾ ਅੱਧਾ ਚਮਚਾ। ਇਸ ਤਰ੍ਹਾਂ ਆਪਾਂ ਇਹਨੂੰ ਪਕਾਉਣਾ ਹੈਗਾ। ਥੋੜਾ ਜਿਹਾ ਜੀ ਆਪਾਂ ਇਹਨੂੰ ਵਧੀਆ ਲੁੱਕ ਦੇਣ ਲਈ ਆਰਗੈਨਿਕ ਫੂਡ ਕਲਰ ਪਾਵਾਂਗੇ, ਕਿਉਂਕਿ ਫਿਰ ਹੋਰ ਵੀ ਦੇਖਣ ਨੂੰ ਬਹੁਤ ਵਧੀਆ ਲੱਗਦਾ ਹੈਗਾ। ਜੇ ਤੁਸੀਂ ਨਹੀਂ ਪਾਉਣਾ ਤਾਂ ਤੁਸੀਂ ਸਕਿਪ ਕਰ ਸਕਦੇ ਆ। ਮੈਂ ਥੋੜਾ ਜਿਹਾ ਇਹਦੇ ਵਿੱਚ ਐਡ ਕਰੂੰਗੀ। ਹਾਂਜੀ, ਇਹ ਰੈੱਡ ਕਲਰ ਹੈਗਾ, ਆਰਗੈਨਿਕ ਹੈਗਾ ਆ। ਜੇ ਤੁਸੀਂ ਨਹੀਂ ਵੀ ਪਾਉਣਾ ਚਾਹੁੰਦੇ ਤਾਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਆ, ਤੁਸੀਂ ਨੈਚੁਰਲ ਵੀ ਰੱਖ ਸਕਦੇ ਹੈਗੇ ਆ। ਹਾਂਜੀ, ਆਪਾਂ ਥੋੜਾ ਜਿਹਾ ਆਪਾਂ ਇਹਦੇ ਵਿੱਚ 2 ਚਮਚੇ ਹੋਰ ਘਿਓ ਦੇ ਐਡ ਕਰਨੇ ਸਾਈਡਾਂ ਦੇ ਉੱਤੇ, ਕਿਉਂਕਿ ਇਹ ਵਾਲਾ ਹਲਵਾ ਜਿਹੜਾ ਇਹ ਘਿਓ ਦੇ ਨਾਲ ਹੀ ਬਣਦਾ ਹੈਗਾ ਆ। ਨਾਲ ਹੀ ਆਪਣੇ ਜਿਹੜੇ ਆਪਣੇ ਕੋਲ ਕਾਜੂ ਹੈਗੇ ਆ, ਤੁਸੀਂ ਇਹ 'ਚ ਮੂੰਗਫਲੀ ਵੀ ਪਾ ਸਕਦੇ ਹੈਗੇ ਆ ਤੇ ਕਾਜੂ ਵੀ। ਜੇ ਤੁਸੀਂ ਇਹਨਾਂ ਨੂੰ ਫਰਾਈ ਕਰਨਾ, ਫਰਾਈ ਕਰ ਸਕਦੇ, ਪਰ ਮੈਂ ਫਰਾਈ ਕਰਨ ਤੋਂ ਬਗੈਰ ਹੀ ਇਦਾਂ ਛੋਟੇ ਛੋਟੇ ਕੱਟ ਲਏ ਹੈਗੇ ਆ, ਇਸ ਤਰ੍ਹਾਂ ਹੀ ਐਡ ਕਰ ਦੇਣੇ ਹੈਗੇ ਆ। ਹਾਂਜੀ, ਆਪਾਂ ਇਹਨੂੰ ਥੋੜਾ ਜਿਹਾ ਹਜੇ ਹੋਰ ਪਕਾਵਾਂਗੇ, ਜਿੰਨਾ ਚਿਰ ਇਹ ਚੰਗੀ ਤਰ੍ਹਾਂ ਪੈਨ ਨੂੰ ਨਹੀਂ ਛੱਡਦਾ ਹੈਗਾ, ਤਾਂ ਹਿਲਾਈ ਜਾਣਾ ਹੈਗਾ ਆ। ਆਪਣਾ ਜੀ ਹਲਵਾ ਜਿਹੜਾ ਇਹ ਬਨਾਨਾ ਦਾ ਇਹ ਬਣ ਗਿਆ ਆਲਮੋਸਟ। ਦੇਖੋ ਜੀ, ਬਹੁਤ ਹੀ ਵਧੀਆ ਬਣਿਆ ਹੈਗਾ। ਇਦਾਂ ਦੀ ਕੰਸਿਸਟੈਂਸੀ ਇਹਦੀ ਹੋਣੀ ਚਾਹੀਦੀ ਹੈਗੀ ਆ। ਹੁਣ ਇਹਨੇ ਘਿਓ ਵੀ ਰਿਲੀਜ਼ ਕਰ ਦਿੱਤਾ, ਬਹੁਤ ਜੀ ਗਲੋਸੀ ਤੇ ਇਹ ਸ਼ਾਈਨਿੰਗ ਹੋਣਾ ਚਾਹੀਦਾ ਇਸ ਤਰ੍ਹਾਂ, ਕਿਉਂਕਿ ਇਹ ਫਰਾਈ ਪੈਨ ਦੇ ਨਾਲ ਨਹੀਂ ਲੱਗਣਾ ਚਾਹੀਦਾ। ਹੁਣ ਆਪਾਂ ਇੱਕ ਟਰੇ ਜਿਹੜੀ ਉਹਦੇ ਵਿੱਚ ਘਿਓ ਲਾ ਲਿਆ ਹੈਗਾ, ਜਿੰਨਾ ਕੁ ਵੀ ਆਪਣਾ ਹਲਵਾ ਹੈਗਾ ਓਡੀ ਕੁ ਤੁਸੀਂ ਟਰੇ ਲਾ ਲੈਣੀ ਆ। ਉਹਦੇ ਵਿੱਚ ਆਪਾਂ ਇਹਨੂੰ ਜੀ ਪਾ ਦੇਣਾ ਹੈਗਾ ਜੀ। ਬਹੁਤ ਵਧੀਆ ਇਹਦਾ ਕਲਰ ਵੀ ਆਇਆ ਹੈਗਾ ਆ। ਹੁਣ ਮੈਂ ਸਟੋਵ ਨੂੰ ਕਰ ਦਿੰਨੀ ਆ ਬੰਦ, ਇਹਨੂੰ ਆਪਾਂ ਟਰੇ ਦੇ ਵਿੱਚ ਪਾ ਦਿੰਨੇ ਹੈਗੇ ਆ। ਆਪਾਂ ਜੀ ਇਹ ਟਰੇ ਲਈ ਆ ਤੇ ਇਹਦੇ ਵਿੱਚ ਆਪਣਾ ਹਲਵਾ ਜਿਹੜਾ ਹੈਗਾ ਆਪਾਂ ਹੁਣ ਪਾ ਦੇਣਾ ਹੈਗਾ ਆ। ਹਾਂਜੀ, ਇਸ ਤਰ੍ਹਾਂ ਇਹ ਹੋਣਾ ਚਾਹੀਦਾ ਆ, ਬਹੁਤ ਹੀ ਜ਼ਿਆਦਾ ਸ਼ਾਈਨਿੰਗ ਆ ਇਹ। ਫਿਰ ਆਪਣੇ ਆਪ ਹੀ ਜੋ ਘੀ ਰਿਲੀਜ਼ ਕਰ ਦਿੰਦਾ ਜਦੋਂ ਇਹ ਬਣ ਜਾਂਦਾ ਹੈਗਾ ਆ।
ਇਹਨੂੰ ਜੀ ਆਪਾਂ ਹੁਣ ਘੰਟਾ ਡੇਢ ਘੰਟਾ ਇੱਦਾਂ ਹੀ ਓਵਰ ਕਾਊਂਟਰ ਤੇ ਰਹਿਣ ਦੇਣਾ ਹੈ, ਜਾਂ ਤੁਸੀਂ ਜੇ ਛੇਤੀ ਕਰਨਾ ਤੁਸੀਂ ਫਰਿੱਜ 'ਚ ਵੀ ਰੱਖ ਸਕਦੇ ਹੈਗੇ ਆ। ਫਿਰ ਤੁਸੀਂ ਇਹਨੂੰ ਜਿਸ ਤਰ੍ਹਾਂ ਮਰਜ਼ੀ ਪੀਸਸ ਕੱਟ ਸਕਦੇ ਆ, ਜਿੱਦਾਂ ਦਾ ਵੀ ਬਣਾਉਣਾ ਹੈਗਾ ਬਣਾ ਸਕਦੇ ਹੈਗੇ ਆ। ਇਸ ਤਰ੍ਹਾਂ ਆਪਾਂ ਇਹਨੂੰ ਹੁਣ ਟੈਪ ਕਰ ਦੇਣਾ ਹੈਗਾ ਆ। ਇੱਦਾਂ ਬਣਿਆ ਜੀ ਟਰੇ ਦੇ ਵਿੱਚ ਪਾ ਕੇ। ਤਾਂ ਹੁਣ ਇਹਨੂੰ ਆਪਾਂ ਕਾਊਂਟਰ ਤੇ ਇੱਦਾਂ ਰਹਿਣ ਦਿੰਦੇ ਹੈਗੇ, ਫਿਰ ਜੰਮ ਜਾਊਗਾ। ਆਪਣਾ ਜੀ ਜਿਹੜਾ ਇਹ ਬਨਾਨੇ ਦਾ ਆਪਾਂ ਹਲਵਾ ਇਹਦੇ ਵਿੱਚ ਬਣਾ ਕੇ ਪਾਇਆ ਹੈਗਾ ਆ ਸਵੀਟ, ਇਹ ਹੁਣ ਬਹੁਤ ਵਧੀਆ ਹਾਂਜੀ ਜੰਮ ਗਿਆ। ਹੁਣ ਆਪਾਂ ਇਹਨੂੰ ਬਾਹਰ ਕੱਢ ਕੇ ਤੇ ਇਹਦੇ ਪੀਸਿਸ ਕੱਟ ਲੈਣੇ ਹੈਗੇ ਆ। ਹਾਂਜੀ, ਇਸ ਤਰ੍ਹਾਂ ਆਪਾਂ ਜੀ ਇਹਦੇ ਲੰਬੇ ਲੰਬੇ ਪੀਸਿਸ ਕੱਟਣੇ, ਕਿਉਂਕਿ ਆਪਣੇ ਇਹ ਬਹੁਤ ਜ਼ਿਆਦਾ ਨਹੀਂ ਹੈਗਾ, ਤੇ ਇਹਦੇ ਲੰਬੇ ਪੀਸ ਆਪਾਂ ਇੱਦਾਂ ਬਣਾ ਲੈਣੇ ਹੈਗੇ ਆ। ਹਾਂਜੀ, ਇਹ ਜੀ ਜੈਲੀ ਵਾਲਾ ਹੁੰਦਾ ਹੈਗਾ ਆ, ਇਦਾਂ ਜਿਹੜਾ ਹਲਵਾ ਹੁੰਦਾ ਹੈਗਾ ਆ ਜੈਲੀ ਟਾਈਪ ਤੇ। ਕੰਟੀਨਿਊ ਆਪਾਂ ਜੀ ਇਹਦੇ ਸਾਰੇ ਪੀਸਿਸ ਬਣਾ ਲੈਣੇ ਹੈਗੇ ਆ। ਹਾਂਜੀ, ਹੁਣ ਜੀ ਆਪਾਂ ਇਹਨੂੰ ਪਲੇਟ ਦੇ ਵਿੱਚ ਰੱਖ ਲੈਣਾ ਹੈਗਾ ਆ। ਹਾਂਜੀ, ਇਸ ਤਰ੍ਹਾਂ ਜੀ ਇਹਦੇ ਲੰਬੇ ਲੰਬੇ ਪੀਸਿਸ ਆਪਾਂ ਰੱਖਣੇ ਹੈਗੇ ਆ। ਸਾਰੇ ਜੀ ਪੀਸਿਸ ਆਪਾਂ ਪਲੇਟ ਦੇ ਵਿੱਚ ਪਾ ਲੈਣੇ ਹੈਗੇ ਆ। ਹਾਂਜੀ, ਪੇਪਰ ਨੂੰ ਆਪਾਂ ਬਾਹਰ ਕੱਢ ਦੇਣਾ ਹੈਗਾ ਆ। ਇਹ ਜੀ ਆਪਣਾ ਹਲਵਾ ਬਣ ਗਿਆ ਹੈਗਾ ਬਨਾਨੇ ਦਾ। ਤੁਸੀਂ ਇਹਨੂੰ ਛੋਟੇ ਪੀਸਿਸ ਵੀ ਕੱਟ ਸਕਦੇ ਹੈਗੇ, ਬਹੁਤ ਵਧੀਆ ਬਣਿਆ ਹੈਗਾ। ਤੁਸੀਂ ਵੀ ਇਸ ਤਰ੍ਹਾਂ ਜੀ ਇਹ ਬਨਾਨੇ ਦਾ ਹਲਵਾ ਬਣਾਉਣਾ, ਜਿਹੜਾ ਕਿ ਬਹੁਤ ਵਧੀਆ ਤੇ ਬਹੁਤ ਸਵਾਦਿਸ਼ਟ ਵੀ ਹੁੰਦਾ ਹੈਗਾ ਜੀ। ਜੇ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।